ਆਹ ਰਾਜਸਥਾਨ ਵਾਲਿਆਂ ਦੇ ਕੰਮ ਹੈ, ਛਟੀਆਂ ਵਿੱਚੇ ਹੀ ਬਾਤੀਆਂ, ਖੜਾ ਨਰਮਾ ਵਿੱਚੇ ਬਾਹ ਕੇ ਤੇ ਕਣਕ ਬੀਜਤੀ। ਅਕਸ਼ੇ, ਆਹ ਤੁਸੀਂ ਛਟੀਆਂ ਵਿੱਚ ਕੇ ਵਾਹਤੀਆਂ, ਟਰਾਲੀ ਭਰੀ ਨਹੀਂ ਗਈ ਤੁਹਾਡੇ ਤੋਂ ਇਹ?
ਬਾਈ ਟਰਾਲੀ ਤਾਂ ਭਰੀ ਜਾਂਦੀ, ਪਰ ਬੰਦੇ ਲੇਬਰ ਹੈ ਨਹੀਂ ਇੱਕ ਤਾਂ, ਤੇ ਇੱਕ ਪੈਂਦਾ ਮਹਿੰਗਾ,
ਅੱਛਾ, ਹਾਂ, ਕਿੰਨਾ ਕੁ ਮਹਿੰਗਾ ਪੈ ਜਾਂਦਾ?
ਬਹੁਤ ਮਹਿੰਗਾ ਪੈਂਦਾ ਬਾਈ।
ਵੀ ਜੇ ਆਪਾਂ ਟਰਾਲੀ ਇੱਥੋਂ ਭਰ ਕੇ ਤੇ ਵੇਚਦੇ ਆ, ਉਹਦੇ ਨਾਲੋਂ ਆਹ ਸਾਰਾ ਸਿਸਟਮ ਮਹਿੰਗਾ ਪੈ ਜਾਂਦਾ।
ਆਹ ਬਾਈ ਸਸਤਾ, ਪੰਦਰਾਂ ਸੌ ਨਿਬੜ ਜਾਂਦਾ ਹੈ ਵਿੱਘਾ।
ਅੱਛਾ, ਤੇ ਇੱਧਰ ਹੁਣ ਤੁਸੀਂ ਖੜਾ ਨਰਮਾ ਵਿੱਚ ਹੀ ਵਾਹਤਾ, ਚੁੱਕ ਕੇ ਬਸ ਵਿੱਚ ਹੀ, ਤੇ ਕਣਕ ਬੀਜੀ ਕਿਹੜੇ ਹਿਸਾਬ ਨਾਲ ਇਹ?
ਹਾਂ ਹਾਂ ਬਸ। ਕਣਕ ਬਾਈ ਜਿਵੇਂ ਉਹ ਰੋਟਾਵੇਟਰ ਚਲਾਉਂਦੇ ਆ ਨਾ, ਪਹਿਲੀ ਵਾਰੀ ਤਾਂ ਸਿੱਧਾ ਰੋਟਾਵੇਟਰ ਚਲਾਤਾ, ਦੂਜੀ ਵਾਰ ਉਹਦੇ 'ਚ ਬੀ ਪਾ ਕੇ ਉੱਦ ਉੱਤੇ ਟਾਪਾ ਲੱਗਿਆ ਉਹਦੇ 'ਚ।
ਹਾਂ ਹਾਂ, ਪਹਿਲੀ ਵਾਰ ਚ ਤੁਸੀਂ ਖੁਰਦ ਬੁਰਦ ਕਰਤਾ ਨਰਮਾ।
ਹਾਂ ਹਾਂ ਸਿੱਧਾ।
ਅੱਛਾ,
ਫਿਰ ਦੂਜੀ ਵਾਰੀ 'ਚ ਉਹ ਟਾਪਾ ਲਾ ਕੇ ਬੀ ਪਾਤਾ ਇਹਦੇ 'ਚ।
ਬੀ ਪਾਤਾ ਤੇ ਬੀਜਤੀ ਬਸ।
ਹਾਂ ਬੀਜਤੀ। ਹਾਂ ਹਾਂ ਛਿੱਟੇ ਦੀ ਹੈ ਕਣਕ।
ਹੁਣ ਇਹ ਛਿੱਟੇ ਵਾਲੇ ਕੋਈ ਕਹਿ ਦਈਏ ਆਪਾਂ ਤਾਂ ਇੱਕ ਤਰ੍ਹਾਂ ਨਾਲ ਚਿੱਟੇ ਦੀ ਹੋ ਗਈ।
ਹਾਂ
ਤੇ ਸਾਰੇ ਦੇ ਸਾਰਾ ਜਿੰਨਾ ਵੀ ਹੈਗਾ ਤੁਸੀਂ ਨਰਮਾ ਵਿੱਚੇ ਵਾਹਤਾ, ਮਾੜੀਆਂ ਮੋਟੀਆਂ ਮਤਲਬ ਛਟੀਆਂ ਰੱਖ ਲੈਂਦੇ ਆ।
ਬਸ ਇੱਕ ਟਰਾਲੀ ਰੱਖਦੇ ਆ ਬਾਈ, ਬਾਕੀ ਆਪਣੇ ਗੈਸ ਦਾ ਯੂਜ਼ ਕਰਦੇ ਆ, ਠੀਕ ਹੈ।
ਅੱਛਾ ਅੱਛਾ, ਗੈਸ ਦਾ।
ਤੇ ਮੇਨਲੀ ਜਿਹੜੇ ਵੱਡੇ ਸੁੱਕ ਜਾਂਦੇ ਆ ਦਰਖਤ ਆਪਣੇ ਨੇਰ ਨੇੜੇ ਲੱਗਦੀ ਹੈ ਉੱਥੇ ਕੀ ਹੈ, ਜਿਵੇਂ ਹਾਂ ਟੁੱਟੇ ਹੁੰਦੇ ਆ, ਕੋਈ ਹੋਰ ਹੁੰਦੇ ਆ, ਜਾਂ ਫਿਰ ਆਰੇ ਤੋਂ ਲੈ ਕੇ ਆਉਂਦੇ ਆ ਵੱਡੇ ਆ ਮਤਲਬ ਉਹ।
ਹੂੰ, ਉਹ ਬਾਲ ਲੈਂਦੇ। ਹੂੰ ਹੂੰ ਤੇ ਇਹ ਹੁਣ ਜਿਹੜੀਆਂ ਛਟੀਆਂ ਤੁਸੀਂ ਵਿੱਚੇ ਵਾਹਤੀਆਂ, ਇਹ ਜਮਾਂ ਗਲ ਜਾਣਗੀਆਂ ਚੰਗੀ ਤਰ੍ਹਾਂ ਵਿੱਚ?
ਹਾਂ ਹਾਂ ਬਾਈ ਤੈਨੂੰ ਹੈ ਨਾ, ਜਿਵੇਂ ਹੁਣ ਆਪਾਂ ਤੂੜੀ ਬਣਾਵਾਂਗੇ, ਉਸ ਵੇਲੇ ਮਸ਼ੀਨ ਵਾਲੇ ਪਹਿਲਾਂ ਪਹਿਲਾਂ ਡਰਦੇ ਸੀ, ਪੰਜਾਬ ਵਾਲੇ ਕਹਿੰਦੇ ਸੀ ਯਾਰ ਆਹ ਲੱਕੜ ਨਾ ਆ ਜਾਣ, ਛੁਰੀਆਂ ਟੁੱਟ ਜਾਂਦੀਆਂ ਹਨਾ।
ਹੂੰ ਹੂੰ ਹਾਂ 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 ਹਾਂ।
ਹੁਣ ਆ ਵੀ ਨਹੀਂ ਮਿਲਣੇ ਤੁਹਾਨੂੰ।
ਅੱਛਾ, ਵਿੱਚ ਹੀ ਸਾਰਾ ਕੁਝ।
ਹਾਂ ਹੁਣ ਜਿਵੇਂ ਹੁਣ ਦਸ ਬਾਰਾਂ ਦਿਨ ਹੋ ਗਏ ਇਹਨੂੰ ਬੀਜੀ ਨੂੰ ਕਣਕ ਨੂੰ, ਜੇ ਆਪਾਂ ਮਹੀਨੇ ਬਾਅਦ ਦੇਖਾਂਗੇ ਨਾ ਤਾਂ ਲੱਕੜਾਂ ਹੈ ਨਾ, ਆਹ ਲੱਕੜਾਂ ਜਿਹੜੀਆਂ ਮਤਲਬ ਦਿਮਕ ਲੱਗ ਜਾਣੀਆਂ ਇਹਦੇ 'ਚ।
ਹੂੰ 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 ਹੂੰ
ਹਾਂ ਹੁਣ ਦੇਖ, ਹਾਂ ਹੁਣ ਦੇਖ, ਆਹ ਆਏਂ ਆਏਂ ਖੁਰਨ, ਆਏਂ ਆਏਂ ਖੁਰਨ ਲੱਗ ਜੂਗੀ ਆਹ ਚੀਜ਼ਾਂ, ਆਹ ਚੀਜ਼ਾਂ ਨਾ।
ਸਿਉਂਕ ਲੱਗ ਜੂ, ਫਿਰ ਮਿੱਟੀ ਬਣ ਜੂ ਸਾਰੀ,
ਹਾਂ
ਸਾਰੀ ਮਿੱਟੀ ਬਣ ਕੇ ਮਿਕਸ ਹੋ ਜਾਣੀ, ਮਿੱਟੀ ਨਵੀਂ ਪੈਦਾ ਹੋ ਜੂ ਆਪਾਂ ਕਹਿ ਲਈਏ।
ਬਸ, ਹਾਂ ਨਵੀਂ ਮਿੱਟੀ ਬਣ ਜੂ ਬਾਈ।
ਤੇ ਇਹਦਾ ਬਈ ਕੋਈ ਨੁਕਸਾਨ ਤੇ ਫਾਇਦਾ ਕੀ ਹੈ ਇਹਦਾ?
ਬਾਈ ਨੁਕਸਾਨ ਤਾਂ ਕੋਈ ਇਹਦਾ ਹੈ ਹੀ ਨਹੀਂ।
ਕੋਈ ਨੁਕਸਾਨ ਨਹੀਂ।
ਹਾਂ ਜਿਹੜੀ ਆਪਣੀ ਕੁਦਰਤ ਦੀ ਚੀਜ਼ ਹੈਗੀ ਨਾ, ਉਹ ਕੁਦਰਤ ਨੂੰ ਆਪਾਂ ਦੇਈ ਜਾਂਦੇ ਆ ਵੀ ਲੈ ਤੇਰੀ ਹੈਗੀ ਰੱਖ ਤੂੰ, ਤਾਂ ਉਹਦਾ ਕੋਈ ਨੁਕਸਾਨ ਹੈ ਨਹੀਂ ਆਪਾਂ ਨੂੰ।
ਹੂੰ ਹੂੰ ਹੂੰ
ਇਹਦੀ ਮਤਲਬ ਫਾਇਦਾ ਹੈਗਾ ਵੀ ਆਪਾਂ ਨੂੰ ਰੇਹ ਜਿਹੜੀ ਯੂਰੀਆ ਹੈਗੀ ਜਾਂ ਖਾਦ ਖੂਦ ਜਿਹੜੀ ਵੀ ਹੈਗੀ, ਉਹਦੀ ਘੱਟ ਵਰਤੋਂ ਕਰਨੀ ਪੈਣੀ ਆਪਾਂ ਨੂੰ।
ਅੱਛਾ, ਵੈਸੇ ਤੁਸੀਂ ਤਿੰਨ ਗੱਟੇ ਪਾਉਣੇ ਕਿੱਲੇ 'ਚ ਯੂਰੀਆ ਦੇ?
ਕਾਹ ਨੂੰ ਬਾਈ ਤਿੰਨ ਗੱਟਿਆਂ 'ਚ ਅਸੀਂ ਪੂਰਾ ਵਾਹਣ ਸਾਰ ਦਿਆਂਗੇ।
ਹੈ
ਪੰਦਰਾਂ ਕਿੱਲੋ ਪਾਵਾਂਗੇ, ਪੰਦਰਾਂ ਕਿੱਲੋ ਵਿੱਘੇ ਦੀ।
ਪੰਦਰਾਂ ਕਿੱਲੋ ਨੂੰ ਤਾਂ ਕਿੱਥੋਂ ਹੋ ਜੂ ਭਰਾਵਾ, ਇਹ ਹੋ ਜਾਂਦੀ ਪੰਦਰਾਂ?
ਉਹ ਤੁਹਾਡੇ ਪੰਜਾਬ ਵਾਲੀ ਥੋੜੀ ਹੈ ਯਾਰ, ਜਿਵੇਂ
ਨਹੀਂ, ਅਸੀਂ ਪਾਉਣੇ ਤਿੰਨ ਗੱਟੇ ਯੂਰੀਆ ਦੇ ਪੈ ਜਾਂਦੇ ਕਣਕ ਕਣਕ 'ਚ।
ਤੁਹਾਡੇ ਪੰਜਾਬ ਵਾਲੀ ਥੋੜੀ ਹੈ।
ਤੁਸੀਂ ਇੰਨੀ ਘੱਟ ਪਾਉਣੇ ਹੈ?
ਪੰਦਰਾਂ ਕਿੱਲੋ ਪਾਵਾਂਗੇ, ਤੂੰ ਕਦੇ ਮਰਜ਼ੀ ਆ ਕੇ ਦੇਖ ਲਈ।
ਅੱਛਾ ਯਾਰ, ਤੇ ਫਿਰ ਕਿੰਨੀ ਕੁ ਹੋ ਜਾਂਦੀ, ਝਾੜ ਘੱਟ ਹੁੰਦਾ ਉਹਦਾ?
ਹਾਂ ਪੰਦਰਾਂ ਕੁਇੰਟਲ ਬਾਈ ਵਿੱਘੇ ਦੀ।
ਵਿੱਘੇ ਦੀ ਪੰਦਰਾਂ ਕੁਇੰਟਲ, ਮੰਨ ਲਓ ਜੇ ਪੰਜ ਕਨਾਲਾਂ ਦਾ ਹੁੰਦਾ ਤੁਹਾਡਾ ਵਿੱਘਾ, ਤੇ ਆਪਾਂ ਕਹਿ ਲਈਏ ਬਾਈ ਤੇਈ ਕੁਇੰਟਲ ਜੇ ਹੋ ਗਈ, ਬਾਈ ਕੁਇੰਟਲ ਲਾ ਲਈਏ ਆਪਾਂ, ਤੇ ਮਣਾਂ 'ਚ ਕਿੰਨੀ ਬਣ ਗਈ ਬਈ?
ਹਾਂ ਪੰਦਰਾਂ ਕੁਇੰਟਲ ਵਿੱਘੇ ਦੀ ਹੋ ਜੂ। ਹਾਂ ਹਾਂ ਹਾਂ
ਬਾਈ ਤੇ ਬਾਈ ਚੁਤਾਲੀ ਤੇ ਪਚਵੰਜਾ ਦੇ ਆਸ-ਪਾਸ ਜਾ ਵੜੀ, ਤੇ ਫਿਰ ਉੱਥੇ ਹੀ ਜਾ ਵੜੀ ਫਿਰ।
ਹਾਂ ਇੰਨੀ। ਹਾਂ
ਫਿਰ ਵਾਹਣ ਤਾਂ ਤੁਹਾਡੇ ਸਾਡੇ ਨਾਲੋਂ ਨਰਮ ਹੈ, ਤੇ ਫਿਰ ਝਾੜ ਬਰਾਬਰ ਹੋ ਗਿਆ ਇਸ ਤਰ੍ਹਾਂ ਦਾ?
ਬਾਈ ਹਾਂ, ਝਾੜ ਬਰਾਬਰ ਰਹਿੰਦਾ ਹੈ ਵੀ ਤੁਹਾਡੇ ਤਾਂ ਉੱਧਰ ਪੱਕੀਆਂ ਜ਼ਮੀਨਾਂ ਇਸੇ ਕਰਕੇ ਹੋ ਗਈਆਂ ਕਿਉਂਕਿ ਪਰਾਲੀ ਨੂੰ ਸਾੜ ਦਿੰਦੇ ਹੈ।
ਹਾਂ, ਅੱਛਾ, ਠੀਕ ਹੈ।
ਠੀਕ ਹੈ, ਪਰਾਲੀ ਨੂੰ ਸਾੜਨ ਤੋਂ ਕੀ ਆ, ਉਹ ਬਿਲਕੁਲ ਬਰੀਕ ਹੁੰਦੀ ਹੈ ਰਾਖੀ ਹੈ ਜਿਹੜੀ, ਉਹ ਬਰੀਕ ਹੈ ਨਾ, ਇਹਨੂੰ ਖਰਾਬ ਕਰ ਦਿੰਦੀ ਹੈ ਮਿੱਟੀ ਨੂੰ, ਤਾਂ ਪੱਕੀ ਹੋ ਗਈ ਜ਼ਮੀਨਾਂ।
ਹੂੰ, ਅੱਛਾ। ਹੁਣ ਤੁਸੀਂ ਪਰਾਲੀ ਵਾਲਾ ਤਾਂ ਸਿਸਟਮ ਤੁਹਾਡੇ ਹੈ ਨਹੀਂ ਨਾ, ਝੋਨਾ ਲੱਗਦਾ ਨਹੀਂ, ਨਰਮਾ ਹੀ ਬੀਜਦੇ ਆ ਹਨਾ?
ਕਣਕ ਹੁੰਦੀ ਹੈ, ਅਸੀਂ ਮਸ਼ੀਨ ਜਿਵੇਂ ਤੂੜੀ ਵਾਲੀ ਮਸ਼ੀਨ ਤੋਂ ਕਰਵਾਈ ਤੇ ਉਹਨੂੰ ਵਿੱਚ ਹੀ ਵਾਹ ਦਿੰਦੇ ਆ ਪਲੋ ਦੇ ਨਾਲ।
ਹੂੰ, ਅੱਛਾ,
ਹਾਂ, ਪਲੋ ਤੋਂ ਪਲਟ ਦਿੰਦੇ ਆ ਉਹਨੂੰ।
ਠੀਕ ਹੈ।
ਹਾਂ,
ਹੁਣ ਤੁਹਾਡੇ ਇਹ ਜ਼ਿਆਦਾ ਜਿਹੜੀ ਫਸਲ ਹੁੰਦੀ ਹੈ ਕਣਕ ਤੇ ਨਰਮਾ ਹਨਾ, ਦੋ ਹੀ ਫਸਲਾਂ,
ਬਸ ਆਹੀ ਹੈ ਬਈ ਨਰਮਾ ਤੇ ਗੁਆਰਾ, ਸਰਸੋਂ ਗੁਆਰਾ।
ਗਵਾਰਾ ਸਰਸੋਂ, ਠੀਕ ਹੈ।
ਹਾਂ ਹਾਂ ਉਹ
ਇਹ ਸਰੋਂ ਵੀ ਉਧਰ ਥੋੜੀ ਜਿਵੇਂ ਅੱਗੇ ਬੀਜੀ ਹੋਈ ਹੈ ਨਾ,
ਹਾਂ ਉਹ ਆਪਣੇ ਉਹ ਉਧਰਲੇ ਪਾਸੇ ਰਹੀ ਸਰੋਂ ਹੈਗੀ ਉਹ ਉਧਰਲੇ ਪਾਸੇ।
ਠੀਕ ਹੈ।
ਹਾਂ
ਤੇ ਹੁਣ ਜੇ ਆਪਾਂ ਕੁੱਲ ਗੱਲ ਕਰੀਏ ਵੀ ਆਮਦਨੀ ਠੀਕ ਹੋ ਜਾਂਦੀ ਹੈ, ਤੁਸੀਂ ਸੰਤੁਸ਼ਟ ਆ ਉਹਦੇ ਨਾਲ ਜਿੰਨੀ ਕੁ ਵੀ ਤੁਹਾਡੀ ਹੋ ਜਾਂਦੀ ਹੈ?
ਬਾਈ, ਜਿੰਨੀ ਹੋ ਗਈ ਆਪਾਂ ਨੂੰ ਸੰਤੁਸ਼ਟੀ ਹੈਗੀ।
ਹੂੰ,
ਆਏ ਨਹੀਂ ਵੀ ਇੰਨਾ ਹੋ ਜਾਣਾ ਚਾਹੀਦਾ ਸੀ ਕਿ ਮਤਲਬ ਵੀ ਹੁਣ ਦੋ ਹੀ ਫਸਲ ਬੀਜਦੇ ਹਾਂ, ਤੀਜੀ ਤੇ ਹੱਥ ਨਹੀਂ ਪਾਉਂਦੇ ਅਸੀਂ।
ਸਾਲ 'ਚ ਦੋ ਫਸਲਾਂ ਕੱਢਦੇ ਇੱਕ
ਹਾਂ, ਦੋ ਫਸਲਾਂ ਕੱਢ ਕੇ ਬਾਕੀ ਰੈਸਟ ਵੀ ਦੇ ਦਿੰਦੇ ਹਾਂ ਕਈ ਦਿਨ ਜ਼ਮੀਨ ਨੂੰ।
ਦਮ ਦਵਾਉਣੇ ਜ਼ਮੀਨ ਨੂੰ।
ਹਾਂ, ਦਮ ਜਿਵੇਂ ਹੁਣ ਸਾਡਾ ਕੀ ਹੈ, ਅਪ੍ਰੈਲ 'ਚ ਨਿਕਲ ਜਾਂਦੀ ਹੈ ਕਣਕ, ਨਿਕਲਦੀ ਗਈ ਕਣਕ ਉਦੋਂ ਪਲੋ ਲਾ ਦੇਣੀ ਹੈ ਅਸੀਂ, ਲਾ ਕੇ ਛੱਡਤੀ।
ਹੂੰ, ਠੀਕ ਹੈ। ਹੂੰ
ਫਿਰ ਅਸੀਂ ਬੀਜਾਂਗੇ ਜੁਲਾਈ ਜੂਨ ਦੇ ਐਂਡ 'ਚ
ਹੂੰ, ਠੀਕ ਆ, ਜੂਨ ਦੇ ਐਂਡ 'ਚ,
ਨਰਮਾ ਬੀਜਾਂਗੇ। ਹਾਂ, ਜੂਨ ਦੇ ਐਂਡ 'ਚ ਨਰਮਾ ਬੀਜਾਂਗੇ।
ਸਹੀ ਹੈ। ਤੇ
ਇੰਨੇ ਨੂੰ ਟਾਈਮ ਮਿਲ ਜਾਂਦਾ ਇਹਨੂੰ, ਜਿੰਨੇ ਵੀ ਇਹਦੇ ਹੈਗੇ ਮਿਨਰਲਸ ਵਗੈਰਾ ਜਾਂ ਹੋਰ ਕਹਿ ਲਓ।
ਹੁਣ ਹੁਣ ਜਿਵੇਂ ਅੱਜ ਹੋ ਗਈ ਤੇਈ ਨਵੰਬਰ ਹੋ ਗਈ ਤਰੀਕ, ਤੇ ਆਹ ਨਰਮਾ ਹਜੇ ਤੁਹਾਡਾ ਚੁਗਣ ਵਾਲਾ ਵੀ ਪਿਆ, ਇਹ ਹਜੇ ਕਿੰਨੇ ਦਿਨ ਹੋਰ ਲੱਗ ਜਾਣਗੇ ਕਣਕ ਬੀਜਣ ਬੀਜਣ ਤੇ?
ਹਾਂ, ਚੁਗਣ ਵਾਲਾ ਪਿਆ ਇਹਨੂੰ ਬਾਈ ਆਪਣੇ ਹੁਣ ਇੱਕ ਮਰਬਾ ਪਿਆ ਪੂਰਾ ਚੁਗਣ ਵਾਲਾ।
ਇੱਕ ਮੁਰੱਬਾ ਪੂਰਾ ਹਜੇ ਤੇ ਦਿਨ ਲੱਗਣਗੇ ਕੁਛ,
ਹਾਂ, ਪੱਚੀ ਵੀਘੇ ਪਏ ਆ, ਹਜੇ ਦਿਨ ਦਸ ਬਾਰਾਂ ਲੱਗ ਜਾਣਗੇ ਬਾਈ।
ਮਤਲਬ ਪੰਜ ਦਸ ਦਸੰਬਰ ਨੂੰ ਕਿਤੇ ਬੀਜੋਗੇ ਨਾ?
ਹਾਂ, ਝੋਨਾ ਉਹ ਬੀਜਾਂਗੇ ਫਿਰ ਆਪਾਂ, ਜੋ ਬੀਜਾਂਗੇ।
ਅੱਛਾ, ਜੌਂ ਬੀਜਣੇ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਾਅਦ 'ਚ ਜੋ ਬੀਜਾਂਗੇ ਆਪਾਂ।
ਵੀ ਅੱਡੋ ਅੱਡੀ ਫਸਲਾਂ ਕਰਦੇ ਆ ਤੁਸੀਂ ਬਦਲ ਬਦਲ ਕੇ, ਇਹ ਵੀ ਇਹ ਵੀ
ਹਾਂ, ਫਿਰ ਵੀ ਬਾਹਲੀ ਲੇਟ ਹੋ ਗਈ ਫਿਰ ਕਣਕ ਹੁੰਦੀ ਨਹੀਂ ਨਾ, ਵੀ ਇੰਨੀ ਖਾਦ ਤਾਂ ਅਸੀਂ ਦਿੰਦੇ ਨਹੀਂ ਤਾਂ ਕਰਕੇ।
ਹੁੰਦੀ ਨਹੀਂ, ਠੀਕ ਹੈ। ਤੇ ਨਰਮਾ ਫਿਰ ਸੁੰਡੀ ਸੰਡੀ ਗੁਲਾਬੀ ਪਈ ਐ ਕਿ ਨਹੀਂ?
ਬਾਈ ਐਤਕੀ ਤਾਂ ਚਿੱਬ ਕਢਾ ਤੇ ਤੁਹਾਡੇ ਪੰਜਾਬ ਵਾਲੇ ਕਹਿੰਦੇ ਆ ਉੱਦਾਂ।
ਹੂੰ, ਇਹ ਮਾੜੀ ਗੱਲ ਆ ਬੀਜ ਬਣਾਉਣ ਵਾਲੀਆਂ ਕੰਪਨੀਆਂ ਦੀ ਵੀ ਤੁਸੀਂ ਬੀਜ ਤਾਂ ਘੱਟੋ ਘੱਟ ਵਧੀਆ ਦਿਓ, ਕਿਉਂਕਿ ਜੇ ਤੁਸੀਂ ਪੈਸੇ ਲੈ ਰਹੇ ਹੋ ਬੀਜ ਵਧੀਆ ਦਿਓ।
ਬਿਲਕੁਲ ਬਾਈ।
ਕਿਸਾਨਾਂ ਤੁਸੀਂ ਸ਼ੋਸ਼ਣ ਕਰ ਰਹੇ ਆ, ਇਹੋ ਜਿਹੇ ਪੈਸੇ ਕਮਾ ਕੇ ਤੁਸੀਂ ਜਾਓਗੇ ਕਿੱਥੇ ਵੀ।
ਚਲੋ ਉਹ ਉਹ ਮੇਨ ਤਾਂ ਉਹ ਆਏ ਸੋਚ ਲੈਂਦੇ ਨਾ ਵੀ ਹੁਣ ਬੀਜ ਤਾਂ ਵਧੀਆ ਦੇ ਦਿਓ, ਬਾਅਦ 'ਚ ਜਿਵੇਂ ਫਸਲ ਹੁੰਦੀ ਹੈ ਉਹਦੇ 'ਚ ਤੁਸੀਂ ਕੋਈ ਜਿਹੜੀ ਕਫਲਾਬਾਜੀ ਕਰਨੀ ਹੈ ਉਹ ਕਰ ਸਕਦੇ ਹੋ, ਕੋਈ ਚੱਕਰ ਨਹੀਂ, ਸਾਨੂੰ ਸਾਨੂੰ ਦੁੱਖ ਨਹੀਂ ਹੁੰਦਾ।
ਹੂੰ, ਕਰ ਲਓ, ਹਾਂ ਹਾਂ। ਹੂੰ,
ਪਰ ਜਦੋਂ ਬੀਜ ਮਾੜਾ ਆ ਗਿਆ ਨਾ, ਫਿਰ ਉਹ ਸਾਰੀ ਫਸਲ ਬਰਬਾਦ ਹੋ ਗਈ
ਬਰਬਾਦ ਹੁੰਦਾ, ਨੁਕਸਾਨ ਬਹੁਤ ਵੱਡਾ ਹੁੰਦਾ ਨਾ, ਸਾਲ ਦੀ ਮਿਹਨਤ ਖਰਾਬ ਹੁੰਦੀ ਹੈ ਬਈ।
ਹੈਂ, ਬਹੁਤ ਵੱਡਾ ਨਾ। ਹੁਣ ਜਿਵੇਂ ਮੇਰੇ ਹੁਣ ਅਠਾਰਾਂ ਵੀਹ ਲੱਖ ਦੀ ਪੈਲੀ ਠੇਕੇ ਹੈ ਮੇਰੇ।
ਹੂੰ, ਅੱਛਾ।
ਹਾਂ, ਤੇ ਮੇਰਾ ਐਸਟੀਮੇਟਡ ਸੀਗਾ ਪੰਜਾਹ ਲੱਖ, ਠੀਕ ਹੈ, ਪੰਜਾਹ ਲੱਖ ਐਸਟੀਮੇਟਡ ਸੀਗਾ ਤੇ ਉਹ ਉਹਦਾ ਅਠਾਰਾਂ ਲੱਖ ਵੀ ਮਸਾਂ ਹੀ ਪੂਰਾ ਹੋਣਾ।
ਹੂੰ ਹੂੰ, ਅੱਛਾ, ਬਰਾਬਰ ਜੀ ਮਤਲਬ ਆ ਰਿਹਾ।
ਹਾਂ ਬਸ, ਹਾਂ ਵੀ ਐਤਕੀ ਮਿਹਨਤ ਵੀ ਪੱਲੇ ਨਹੀਂ ਪੈਣੀ ਆਪਣੀ।
ਚੱਕਰ ਆ।
ਸਹੀ ਹੈ। ਕੰਪਨੀਆਂ ਜੇ ਆਪਾਂ ਕਹਿ ਲਈਏ ਤਾਂ ਮਿਹਨਤ ਹੀ ਇੱਕ ਤਰ੍ਹਾਂ ਨਾਲ ਖਾ ਜਾਂਦੀਆਂ, ਕਿਉਂਕਿ ਸਹੀ ਤਰੀਕੇ ਨਾਲ ਜੇ ਕੰਪਨੀਆਂ ਕੰਮ ਕਰਨ ਨਾ, ਵੀ ਵਧੀਆ ਦੇਣ, ਪੈਸੇ ਚੱਕ ਵੱਧ ਘੱਟ ਲੈ ਲੈਣ।
ਹਾਂ ਹਾਂ, ਉਹ ਤਾਂ ਕੋਈ ਚੱਕਰ ਨਹੀਂ ਵੀ ਉਦੋਂ ਬੀਜ ਲੈ ਕੇ ਆਉਂਦੇ ਆ ਨਾ, ਉਦੋਂ ਜੇ ਇਹਨਾਂ ਨੇ ਅੱਠ ਸੌ ਸੱਠ ਮੰਗੇ ਆ, ਜੇ ਪੈਂਹਠ ਮੰਗੇ ਆ ਨਾ, ਪੈਂਹਠ ਵੀ ਦੇ ਕੇ ਆਉਂਦੇ ਆ ਅਸੀਂ।
ਹੂੰ ਹਾਂ, ਵੀ ਗੱਲ ਤਾਂ ਜਾਇਜ਼ ਕਰੋ।
ਹੈਂ ਹਾਂ।
ਸਹੀ ਆ। ਤੇ ਬਈ ਇਹ ਸੀ ਕਿਸਾਨੀ ਹੈ ਨਾ, ਆਪਾਂ ਖੜੇ ਆ ਸੂਰਤਗੜ੍ਹ ਗੰਗਾਨਗਰ ਜ਼ਿਲ੍ਹੇ ਦੇ ਵਿੱਚ, ਰਾਜਸਥਾਨ ਦੇ ਵਿੱਚ।
ਬਿਲਕੁਲ।
ਤੇ ਇਹ ਬਾਈ ਹੋਰੇ ਗੱਲਬਾਤ ਕਰੀ ਜਾਂਦੇ ਸੀ ਆਪਾਂ, ਇਹ ਕਹਿੰਦੇ ਵੀ ਛਟੀਆਂ ਸੀ ਵਿੱਚ ਹੀ ਵਾਹਤੀਆਂ। ਤੇ ਬਈ ਯੂਰੀਆ ਇਹ ਸਿਰਫ ਪੰਦਰਾਂ ਕਿਲੋ ਕਿੱਲੇ ਦਾ ਪਾਉਂਦੇ ਆ, ਬਹੁਤ ਘੱਟ ਆਪਣੇ ਮੁਕਾਬਲੇ।
ਹਾਂਜੀ
ਆਪਣੇ ਦੋ ਗੱਟੇ ਵੀ ਸੁੱਟਦੇ ਆ, ਤਿੰਨ ਗੱਟੇ ਵੀ ਸੁੱਟਦੇ ਆ, ਚਾਰ ਗੱਟੇ ਵੀ ਸੁੱਟਦੇ ਆ। ਸੋ ਬਾਈ ਪਰ ਇਹ ਸੰਤੁਸ਼ਟ ਹੈ ਤੇ ਇਹਨਾਂ ਦੀ ਫਸਲ ਵਧੀਆ, ਬਿਮਾਰੀਆਂ ਤੋਂ ਬਚੇ ਹੋਏ ਆ।
ਹਾਂਜੀ, ਬਿਲਕੁਲ
ਸੇ ਨਹਿਰੀ ਪਾਣੀ ਤੇ ਜ਼ਿਆਦਾ ਇਹ ਡਿਪੈਂਡ ਹੈ, ਕਿਉਂਕਿ ਇਹ ਜਿਹੜਾ ਮੋਟਰ ਵਾਲਾ ਪਾਣੀ ਘੱਟ ਵਰਤਦੇ ਹੈਗੇ। ਸੋ ਬਾਈ ਆਪਾਂ ਜੇ ਪੰਜਾਬ ਨੂੰ ਬਚਾਉਣਾ ਨਾ, ਆਪਾਂ ਗੱਲਾਂ ਤਾਂ ਹਰੇਕ ਬੰਦਾ ਕਰਦਾ, ਆਪਾਂ ਨੂੰ ਥੋੜ੍ਹਾ ਥੋੜ੍ਹਾ ਬਦਲਣਾ ਪਊਗਾ। ਆਪਾਂ ਨੂੰ ਦੇਖ ਕੇ ਵੀ ਆਪਾਂ ਕਿੱਧਰ ਨੂੰ ਜਾ ਰਹੇ ਹਾਂ, ਮਾੜਾ ਮੋਟਾ ਸੋਚ ਵਿਚਾਰ ਕਰਕੇ ਇਹਨਾਂ ਚੀਜ਼ਾਂ ਤੇ ਧਿਆਨ ਦਈਏ ਤੇ ਆ ਕੇ ਆਪਾਂ ਪੰਜਾਬ ਨੂੰ ਬਚਾ ਸਕੀਏ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਛ ਨਾ ਕੁਛ ਛੱਡ ਕੇ ਜਾਈਏ।
ਸਹੀ ਗੱਲ।
ਸੋ ਵੀਡੀਓ ਚੰਗੀ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਰ ਲਿਓ, ਫੋਲੋ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਆਪਦੇ ਸੁਝਾਅ ਦੇ ਦਿਓ ਜੀ। ਧੰਨਵਾਦ।